ਫਿਰ ਮੈਂ ਸੌ ਰੁਪਏ ਲਾ ਦਾਂਗਾ ਫਿਫਟੀ ਲੈ।
ਵਾਓ ਚਾਚੂ, ਪੂਰਾ ਚਿਹਰਾ ਹੀ ਹੋ ਗਿਆ।
ਹੂੰ
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਦੇ ਨਵੇਂ ਬਲੌਗ 'ਚ ਸਵਾਗਤ ਹੈ। ਕਹਿੰਦੇ ਦੁਪਹਿਰ ਦਾ ਟਾਈਮ ਹੋ ਗਿਆ, ਫਿੱਟ ਫੁੱਟ ਹੋ ਗਏ, ਚੱਲ ਪਏ।
ਦੋ ਵੱਜ ਕੇ ਬੱਤੀ ਮਿੰਟਾਂ ਤੇ,
ਦੋ ਮਿੰਟ, ਦੋ ਵੱਜ ਕੇ ਬੱਤੀ ਮਿੰਟਾਂ ਦੇ ਤੇਤੀ ਹੋ ਗਏ।
ਦੋ ਵੱਜ ਕੇ ਤੇਤੀ ਹੋ ਗਏ।
ਹੋਰ ਕਾਲੇ ਠੀਕ ਹੈ?
ਜਮਾ ਘੈਂਟ ਆ ਗੱਲਬਾਤ ਆ।
ਤੇ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਬਈ, ਆਪਾਂ ਯਾਰ ਕਰ ਰਹੇ ਹਾਂਗੇ ਸ਼ਾਰਟ ਵੀਡੀਓ ਸਟਾਰਟ, ਤੇ ਲੋਕੇਸ਼ਨ ਲਈ ਅੱਜ ਭਾਲ ਦੇ ਵਿੱਚ ਤੁਰੇ ਆਂਗੇ। ਲੋਕੇਸ਼ਨ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ ਵੀ, ਨਾਲੇ ਜਿਹੜੀ ਘੈਂਟ ਜੀ ਲੱਗੀ ਲੋਕੇਸ਼ਨ ਉੱਥੇ ਵੀਡੀਓ ਸ਼ੂਟ ਕਰਿਆ ਕਰਾਂਗੇ। ਜਾਂ ਕਾਲੇ
ਕਈ ਚੀਜ਼ਾਂ ਨੇ, ਇੱਕ ਲੋਕੇਸ਼ਨ, ਇੱਕ ਬਿੱਲੂ ਨੂੰ ਚੱਕਣਾ ਸੀ ਨਾਲ, ਫਿਰ ਪਟਿਆਲੇ ਜਾਣਾ, ਸੌਰੀ, ਫਿਰ ਜਿਹੜੀ ਇੱਕ ਸਾਡੇ ਨਾਲ ਲੀਡ ਤੇ ਕੰਮ ਕਰੂਗੀ ਹਰਮਨ, ਉਹਦੇ ਕੋਲੇ ਵੀ ਜਾਣਾਗਾ।
ਹੂੰ
ਫਿਰ ਉਹਦੇ ਬਾਅਦ ਅਸੀਂ ਪਟਿਆਲੇ ਵੀ ਜਾਣਾਗਾ। ਪਟਿਆਲੇੋਂ ਅਸੀਂ ਨਕਲੀ ਦਾੜੀ, ਮੁੱਛਾਂ, ਵਾਲ, ਜਿਹੜਾ ਵੀ ਸ਼ੂਟਿੰਗ ਲਾਈਨ ਦੇ ਵਿੱਚ ਕੰਮ ਯੂਜ਼ ਹੁੰਦਾਗਾ ਆਪਦਾ, ਜਾਣੀ ਕਿ ਵੀ ਸਾਜਾ ਬਾਜਾ ਉੱਥੋਂ ਸਾਰਾ ਖਰੀਦ ਕੇ ਲਿਆਵਾਂਗੇ, ਤੇ ਨਾਲੇ ਮਹਾਮਾਈ ਕਾਲੀ ਦੇ ਮੰਦਿਰ ਜਾ ਕੇ ਆਵਾਂਗੇ।
ਹੂੰ ਹੂੰ ਸਾਜਾ ਬਾਜਾ ਲੈ ਕੇ ਆਉਣਾਗਾ ਸਾਰਾ ਹੀ। ਹਾਂ ਠੀਕ ਹੈ,
ਠੀਕ ਆ, ਫਿਰ ਥੋੜੇ ਜਿਹੇ ਦਿਨਾਂ ਤੱਕ ਆਪਾਂ ਸ਼ੂਟ ਆ ਜਿਹੜਾ ਸ਼ੁਰੂ ਕਰ ਦਾਂਗੇ। ਹੂੰ
ਓਕੇ, ਬਲੌਗ ਨਾਲ ਜੁੜੇ ਰਹੋ। ਧਨੌਲੇ ਪਹੁੰਚ ਗਏ ਆਪਾਂ ਬਸ, ਤੇ ਚੱਲਦੇ ਆਂ। ਪਹਿਲਾਂ ਬਾਈ ਬਿੱਲੂ ਨੂੰ ਨਾਲ ਲੈ ਲਾਂਗੇ, ਫੇਰ ਗਾਹਾਂ ਚੱਲਾਂਗੇ।
ਹੂੰ ਬਿੱਲੂ ਨੂੰ ਚੱਕ ਕੇ ਉਹਦੇ ਪਿੰਡੋਂ ਫੇਰ ਅੱਗੇ ਪਤਾ
ਸਹੀ ਹੈ। ਫਾਈਨਲੀ ਪਹੁੰਚ ਗਏ ਬਾਈ ਕੋਲੇ। ਬਾਈ ਦਾ ਫਿੱਟ ਹੋਇਆ ਖੜਾ ਪੂਰਾ, ਹਨਾ? ਆ ਜਾ ਉਰੇ, ਆ ਜਾ ਬਾਈ।
ਬਾਏ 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 ਕਿਵੇਂ
ਨਹੀਂ ਨਹੀਂ, ਉਰੇ ਆ ਜਾ, ਉਰੇ ਆ ਜਾ। ਹੋਰ ਠੀਕ ਠਾਕ ਆ ਬਾਈ?
ਵਧੀਆ ਵਧੀਆ।
ਕਾਇਮ ਹੋ?
ਹਾਂਜੀ ਹਾਂ।
ਲਓ ਵੀ ਬਾਈ ਨੇ ਝੋਲਾ ਭਰ ਲਿਆ ਹੈ ਕਾਲੇ।
ਭੈਣ ਬਿੱਲੂ ਘਰੇ ਵੀ ਬਿੱਲੂ ਚਾਹ ਦਾ ਰਹਿਣ ਦੇ, ਰਹਿਣ ਦੇ।
ਉਹ ਕਾਲੇ
ਹਾਂ ਹਾਂ,
ਚਾਹ ਬਣੀ ਪਈ।
ਬਾਈ ਨੇ ਝੋਲਾ ਭਰ ਲਿਆ, ਇਹ ਤਾਂ ਕਹਿੰਦਾ ਲਾ
ਝੋਲਾ ਦਾ ਛੱਡ ਕੇ ਮੇਰੇ ਪੁੱਤਰ ਨੇ ਚਾਹ ਵੀ ਨਹੀਂ ਪੁੱਛੀ।
ਆਏ
ਲੈ,
ਗੱਡੀ ਗੱਡੀ 'ਚ ਗੱਡੀ 'ਚ ਬੈਠਣ ਦੀ ਕਰੀ ਯਾਰ, ਕਦੇ ਵੀ ਚੱਲੀ ਹੋਏ।
ਉਹ ਮੈਂ ਆਖਿਆ ਮੈਂ ਕਿਹਾ ਮੈਂ ਕਿੱਧਰ ਨੂੰ ਲੈ ਗਏ?
ਲੇਟ ਆ ਗਏ ਪਹਿਲੀਆਂ ਬਖਰ।
ਹੂੰ ਚੱਲ ਚਾਹ ਤਾਂ ਅਸੀਂ ਬਾਹਲੇ ਪੀਤੀ ਆ।
ਨਹੀਂ ਤੇ ਬਾਰਾਂ ਬਾਰਾਂ ਵਜੇ ਦਾ ਟਾਈਮ ਦਿੱਤਾ ਹੋਇਆ ਸੀਗਾ। ਹੁਣ ਤੁਸੀਂ ਐਂ ਦੱਸੋ
ਹਾਂ ਲਓ ਜੀ
ਹੂੰ
ਵੀ ਪਹਿਲਾਂ ਲੋਕੇਸ਼ਨ ਦੇਖ ਕੇ ਆਉਣੀ ਆ।
ਪਹੁੰਚ ਗਏ ਬਾਈ। ਹਾਂ
ਹਾਂ, ਆਪਾਂ ਕਿੱਧਰੋਂ ਚੱਲੀਏ ਇੱਥੋਂ?
ਇੱਥੋਂ ਸਿੱਧੀ ਚੱਲ ਫਿਰ।
ਚੱਲ ਸਿੱਧੇ ਹੀ ਬਾਈ ਰੋਡ ਚੜ ਲਾ,
ਸਿੱਧੇ ਚੱਲੀਏ।
ਹਾਂ, ਫਿਰ ਆਪਾਂ ਉਧਰੋਂ ਆਪਾਂ ਸੁਨਾਮ ਤੋਂ ਉਧਰ ਹੀ ਲੰਘ ਚੱਲਾਂਗੇ ਪਟਿਆਲੇ ਨੂੰ।
ਇਹ ਰੋਡ ਚੜ ਲਾ ਬਾ। ਠੀਕ ਹੈ, ਪਹਿਲਾਂ ਲੋਕੇਸ਼ਨ ਹੀ ਦੇਖ ਲੈਨੇ ਆਪਾਂ।
ਹੂੰ।
ਉਹ ਜੱਸੀ ਨੂੰ ਪੁੱਛ ਤਾਂ ਲਈਏ ਵੀ ਭੈਣ ਦੇ ਵੀ ਉਹਦੇ ਕੋਲ ਚੱਲੀਏ ਕਿ
ਲੈ ਬਾਈ ਕਹਿੰਦਾ ਆਪਾਂ ਦੇਖਦੇ ਆ ਪਹਿਲਾਂ ਲੋਕੇਸ਼ਨ।
ਉਹ ਸੱਚ ਮੋਬਾਈਲ ਤਾਂ ਮੈਂ
ਕਰਤਾ ਕਰਤਾ ਉਹੀ ਕੰਮ ਕਰਤਾ ਹੈ, ਭੁੱਲ ਗਿਆ ਬਾਈ ਕੁਛ।
ਕਿਉਂ ਮੰਨਦੇ ਹੋ ਕਮੇਡੀਆਂ ਨੂੰ? ਮੰਨਦੇ ਹੋ ਕਮੇਡੀਆਂ ਨੂੰ?
ਬਾਈ ਕੀ ਰਹਿ ਗਿਆ? ਗੱਡੀ ਮੋੜਨੀ ਪਊ, ਮੋਬਾਈਲ ਰਹਿ ਗਿਆ।
ਮੋਬਾਈਲ ਰਹਿ ਗਏ।
ਕਰਤਾ ਕੰਮ ਉਹੀ
ਨੇੜੇ ਸਰ ਗਿਆ ਹਲੇ ਤਾਂ, ਇਹਦਾ ਤਾਂ ਨੇੜੇ ਸਰ ਗਿਆ।
ਹੈ, ਨੇਰੀ ਛੱਡ ਗਿਆ।
ਇੱਕ ਦਿਨ ਬਠਿੰਡੇ ਜਿੱਦੇ ਮੈਂ ਗਿਆ ਇੱਕ ਬੰਦੇ ਨੂੰ ਨਾਲ ਲੈ ਕੇ, ਉਹਨਾਂ ਨੇ ਪਤਾ ਕੀ ਕਰਤੂਤ ਖਿਲਾਈ।
ਹਾਂ ਹੂੰ ਅ
ਪੰਦਰਾਂ ਕਿਲੋਮੀਟਰ ਅਸੀਂ ਪੁੱਛੋ ਆ ਗਏ, ਵੀਹ ਕਿਲੋਮੀਟਰ ਚਾਹ ਵਾਲੇ ਕੋਲੇ ਚਾਹ ਪੀਤੀ ਅਸੀਂ, ਉੱਥੇ ਮੋਬਾਈਲ ਭੁੱਲੇ ਤੇ ਮਾਰ ਕੇ ਹੱਥ ਜਾ ਕਹਿੰਦਾ ਬਾਈ ਮੇਰਾ ਤਾਂ ਚਾਹ ਵਾਲੇ ਕੋਲੇ ਮੋਬਾਈਲ ਰਹਿ ਗਿਆ।
ਹਾਂ ਅੱਛਾ ਹਾਂ
ਤੇ ਬਰਨਾਲੇ ਦਾ ਸੀ ਮੁੰਡਾ ਉਹ, ਨਾ ਤਾਂ ਐਂ ਕਹਿਣ ਜੋਗਾ ਵੀ ਗੱਡੀ ਮੋੜਦਾ।
ਹਾਂ ਹਾਂ
ਮੈਂ ਕਿਹਾ ਯਾਰ ਬੜਾ ਮਾੜਾ ਕੰਮ ਹੋਇਆ। ਉਹ ਨਾਲ ਦਾ ਕਹਿੰਦਾ ਇਹਨੇ ਪਹਿਲਾਂ ਵੀ ਯਾਰ ਤਿੰਨ ਚਾਰ ਵਾਰੀ ਐਂ ਸਿੱਟੇ ਨੇ ਫੋਨ, ਕਿਤੇ ਕਿਤੇ ਭੁੱਲਿਆ ਹੁੰਦਾ, ਕਿਤੇ ਕਿਤੇ।
ਹਾਂ ਹਾਂ ਹੂੰ
ਮੈਂ ਭੈਣ ਨੇ ਤਾਂ ਮੈਨੂੰ ਗਾਲਾਂ ਕੱਢੂਗਾ ਯਾਰ। ਮੈਂ ਚੱਲ ਕੋਈ ਚੱਕ ਨਹੀਂ, ਮੈਂ ਮੋੜਦਾ ਗੱਡੀ ਯਾਰ, ਕਿੱਡੀ ਗੱਲ ਹੈਗੀ।
ਹੂੰ
ਉੱਥੋਂ ਚੱਲ ਗੱਡੀ ਮੈਂ ਘੁਮਾਈ ਪਈ
ਇੱਥੇ ਇੱਥੇ ਉਹ ਕਰ ਲਵਾਂ, ਮੈਂ ਉਹ ਕਰ ਲੈਣਾ, ਚੱਕ ਲੈਣਾ ਭੱਜ ਕੇ।
ਠੀਕ ਹੈ, ਚੱਕ ਲਿਓ ਵੀ।
ਤੇ ਐਨੇ ਇਹਨਾਂ ਨੇ ਫੋਨ ਕਰਤਾ ਮਨਪ੍ਰੀਤ ਨੇ, ਕਹਿੰਦਾ ਵੀ ਆ ਜਾ ਬਾਈ, ਕਹਿੰਦਾ ਅਸੀਂ ਇੱਥੇ ਪਹੁੰਚ ਗਏ।
ਅੱਛਾ ਹੂੰ
ਮੈਂ ਕਿਹਾ ਚੱਲ ਠੀਕ ਆ।
ਹਾਂ
ਅਸੀਂ ਗਏ ਚਾਹ ਵਾਲੇ ਕੋਲੇ, ਉਹਨੇ ਗਾਹਾਂ ਪਤਾ ਤਿੰਨ ਫੋਨ ਫੜਾਤੇ।
ਹਾਂ ਅੱਛਾ
ਇੱਕ ਆਈਫੋਨ ਤੇ ਦੋ ਸਮਾਰਟਫੋਨ।
ਹਾਂ
ਉਹ ਕਹਿੰਦੇ ਬਈ ਆਹ ਦੋ ਤਿੰਨ ਪਏ ਨੇ ਸਾਡੇ ਕੋਲ, ਵੀ ਭੁੱਲ ਕੇ ਗਿਆ ਵਿਆ ਨਾ।
ਅੱਛਾ
ਕਹਿੰਦੇ ਸਾਨੂੰ ਇਹ ਚੱਕਣੇ ਆਉਂਦੇ ਨੇ, ਫੋਨ ਜ਼ਰੂਰ ਆਈ ਜਾਂਦੇ ਨੇ, ਜਿਹੜਾ ਤੁਹਾਡਾ ਹੈਗਾ ਇਹਨਾਂ ਤੋਂ ਸਿਆਣ ਕੇ ਲੈ ਜਾਓ।
ਠੀਕ ਹੈ।
ਮਾਲਾ ਫੜ ਲਾ ਪੁੱਛ। ਮੈਂ ਕਿਹਾ ਵੀ ਭਾਵੇਂ ਆਈਫੋਨ ਹੀ ਚੱਕ ਲਿਆਂਦਾ ਜਦੋਂ ਤੈਨੂੰ ਆਈ ਫੜਾਈ ਜਾਂਦੇ ਸੀ ਉਹ। ਆਹ ਕਿਉਂ ਲੈ ਆਇਆ ਹੁਣ?
ਇਹਦਾ ਮਤਲਬ ਸਾਰੇ ਹੀ ਯਾਰ ਬਾਬਲਿੰਗ ਦੇ ਵਿੱਚ ਹੈ ਹਨਾ, ਬੰਦਾ ਫਿਰਦਾ ਕਿਤੇ ਹੁੰਦਾ ਹੈ, ਦਿਮਾਗ ਕਿਤੇ ਹੁੰਦਾ ਹੈ, ਇਹ ਚੀਜ਼ ਹੈ।
ਲੋਕ ਆਈ ਭੁੱਲ ਜਾਂਦੇ। ਹੂੰ ਬਾ ਆਈ ਭੁੱਲ ਜਾਂਦੇ ਨੇ।
ਹੁਣ ਕਰਦਾ ਤਾਂ ਬਾਈ ਕਾਲੀ ਸੀ, ਕਰਾਇਆ ਮੋਬਾਈਲ ਘਰੀ ਭੁੱਲਿਆ ਆ।
ਮੈਂ ਨਾ ਪੁੱਛਾਂ ਹਰਮਨ ਨੂੰ ਕੀ ਕਹਿੰਦਾ
ਮਾਰਤੀ ਰੇਟ ਬਈ, ਬਿਨਾਂ ਦੱਸੇ ਰੇਟ ਮਾਰਤੀ। ਲਾਈਵ ਲੋਕੇਸ਼ਨ ਤੇ ਫਾਈਨਲੀ ਪਹੁੰਚ ਗਏ ਆਪਾਂ।
ਬਾਜ ਦੀ ਜ਼ਰੂਰਤ ਨਹੀਂ।
ਹੈਲੋ, ਲੋਕੇਸ਼ਨ ਤੁਹਾਨੂੰ ਸਾਰੀ ਦਿਖਾਤੀ, ਗੱਲਬਾਤ ਹੋ ਗਈ ਓਕੇ। ਤੇ ਹੁਣ ਆਪਾਂ ਇੱਥੋਂ ਹੋਰ ਟੂਰ ਆ ਜਿਹੜਾ ਲੰਬਾ ਲੈ ਕੇ ਚੱਲਦੇ ਆ।
ਉੱਥੋਂ ਡਰਾਈਵਰ ਸਾਈਡ ਹੀ ਮੋੜ ਦੀ ਬਾਈ।
ਓਕੇ ਜੀ, ਉਹ ਮੇਨ ਰੋਡ ਤੇ ਚੜ ਜੂਗੀ ਅੱਗੇ। ਤੇ ਹੁਣ ਆਪਾਂ ਚੱਲੇ ਆ ਪਟਿਆਲੇ। ਪਟਿਆਲੇ ਵੀ ਤੁਹਾਨੂੰ ਜਾ ਕੇ ਦਿਖਾਉਣੇ ਆ ਉੱਥੇ ਸਮਾਨ।
ਬਸ ਯਾਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਿਓ ਤੁਸੀਂ ਐਂ ਦੇਖੋ ਵੀ ਅਸੀਂ ਗਰਦ ਕਿਹੜੇ ਤਰੀਕੇ ਨਾਲ ਕੱਢਦੇ ਆਂ।
ਹੂੰ
ਬਸ ਸਾਥ ਦੇਈ ਚੱਲਿਓ ਸਾਡਾ, ਵੀਡੀਓ ਨੂੰ ਸਪੋਰਟ ਕਰੀ ਚੱਲਿਓ, ਸ਼ੇਅਰ ਕਰੀ ਚੱਲਿਓ ਹਨਾ। ਇਧਰੋਂ ਜਾਵਾਂ
ਹਾਂ
ਹਾਂ ਹਾਂ ਹਾਂ।
ਤੇ ਸ਼ੇਅਰ ਕਰ ਦਿਓ ਬਾਈ ਬਣ ਕੇ। ਮਿਹਨਤ ਆ ਜਿਹੜੀ ਸਾਡੇ ਹਨਾ ਪੱਲੇ ਪੈ ਜੇ।
ਸਹੀ ਹੈ।
ਆਹੀ ਹਿਸਾਬ ਗੱਲ, ਸਾਨੂੰ ਕਮਾਈ ਕਮੂਈ ਤੱਕ ਦਾ ਕੋਈ ਮਤਲਬ ਨਹੀਂ। ਇੱਕ ਤੁਹਾਡੇ ਸਾਹਮਣੇ ਇਹੋ ਜਿਹੀ ਚੀਜ਼ ਲਿਆਵਾਂਗੇ ਅਸੀਂ, ਬਸ ਤੁਸੀਂ ਕਹੋਗੇ ਵੀ ਯਾਰ ਬਾਬੇ ਵੰਡ ਕਰਾ ਦੇ, ਠੀਕ ਹੈ ਨਾ।
ਹੂੰ ਸਹੀ ਗੱਲ ਹੈ।
ਬਹੁਤ ਸੋਹਣਾ ਕਨਸੈਪਟ ਹੈ ਜਿਹੜਾ ਪਹਿਲਾਂ ਦਾ, ਬਹੁਤ ਘੈਂਟ ਕਨਸੈਪਟ ਲੈ ਕੇ ਆਵਾਂਗੇ।
ਤੇ
ਜੇ ਉਹ ਕਨਸੈਪਟ ਨੂੰ ਤੁਸੀਂ ਨਾ ਭਰਮਾ ਹੰਗਾਰਾ ਦਿੱਤਾ ਹਨਾ, ਤੇ ਜਿਹੜਾ ਕੁਝ ਤੁਸੀਂ ਚਾਹੁੰਦੇ ਹੋ ਫਿਰ ਭਾਈ ਅਸੀਂ ਉਹੋ ਜਿਹਾ ਕੁਝ ਲਿਆਵਾਂਗੇ।
ਫੇਰ ਕੁਝ ਹੋਰ ਲੈ ਕੇ ਆਵਾਂਗੇ।
ਪ੍ਰੋਡਿਊਸਰ ਵਾਂਗੂ ਨਾ ਕਿਹਾ ਕਰਿਓ ਹਨਾ ਵੀ ਭਾਈ ਗੰਦ ਪਾਈ ਜਾਂਦੇ ਨੇ, ਐਂ ਕਰੀ ਜਾਂਦੇ ਨੇਗੇ।
ਹਾਂ
ਤਾਂ ਪਲੀਜ਼ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਇਹੀ ਬੇਨਤੀ ਹੈ ਵੀ ਸਾਡੀ ਸੋਚ ਸਾਨੂੰ ਉਧਰ ਤੱਕ ਨਾ ਮਜਬੂਰ ਕਰਿਓ ਹਨਾ, ਵੀ ਅਸੀਂ ਵਧੀਆ ਪਰਿਵਾਰਕੀ ਵੀਡੀਓ ਬਣਾਉਣ ਤੇ ਅਸੀਂ ਸ਼ੌਕੀਨ ਰਹੀਏ।
ਹੂੰ
ਆਹੀ ਹਿਸਾਬ ਗੱਲ, ਫਿਰ ਇਹ ਨਾ ਹੋਵੇ ਕਿ ਅਸੀਂ ਬਾਲੀਵੁੱਡ ਵਾਲਿਆਂ ਵਾਂਗੂ ਜਾਂ ਆਹ ਹਾਲੀਵੁੱਡ ਵਾਲਿਆਂ ਵਾਂਗੂ ਜਾਂ ਦਿੱਲੀ ਵਾਲਿਆਂ ਵਾਂਗੂ ਵੀ ਉੱਦਾਂ ਦੀਆਂ ਕਰਤੂਤਾਂ ਤੇ ਉਤਰ ਕੇ ਆਈਏ।
ਸਹੀ ਗੱਲ ਹੈ। ਸਹੀ। ਹੂੰ
ਹਾਂ, ਪਹਿਲਾ ਕਨਸੈਪਟ ਬਹੁਤ ਸਿਰਾਂ ਨਾਲ ਲਿਆਵਾਂਗੇ ਤੁਹਾਡੇ ਅੱਗੇ, ਅਸੀਂ ਬਹੁਤ ਸੱਚਾਈ ਪੇਸ਼ ਕਰਾਂਗੇ ਉਹਦੇ ਵਿੱਚ ਅਸੀਂ।
ਬਾਕੀ ਇਹ ਬਲੌਗ ਦੇ ਵਿੱਚ ਕਮੈਂਟ ਕਰ ਦਿਓ ਵੀ ਕਿੱਦਾਂ ਕਿੱਦਾਂ ਦੀ ਤੁਹਾਨੂੰ ਵੀਡੀਓ ਚਾਹੀਦੀਆਂ ਨੇ, ਉਦਾਂ ਦਾ ਜਿਹੜਾ।
ਹਾਂ, ਵੀ ਇਹ ਤੁਹਾਨੂੰ ਸਪੋਰਟ ਤੁਸੀਂ ਕਿਸ ਤਰੀਕੇ ਦੀ ਕਰਨੀ ਚਾਹੁੰਦੇ ਹੋਗੇ, ਵੀ ਪਰਿਵਾਰਕ ਵੀਡੀਓ ਚਾਹੀਦੀਆਂ ਨੇ ਤੁਹਾਨੂੰ ਤੇ ਇੱਕ ਮਨੋਰੰਜਨ ਵੀਡੀਓ ਚਾਹੀਦੀਆਂ ਨੇਗੀਆਂ, ਇਦਾਂ ਦਾ ਸਾਨੂੰ ਜ਼ਰੂਰ ਦੱਸ ਦਿਓ ਇੱਕ ਵਾਰ।
ਸਹੀ ਹੈ, ਸਹੀ ਹੈ। ਲਓ ਵੀ ਦੱਸੋ ਕਿੱਥੋਂ ਦੀ ਲੋਕੇਸ਼ਨ ਹੈ। ਆਪਾਂ ਐਂਟਰ ਹੋ ਗਏ ਕਿਲੇ ਦੇ ਵਿੱਚ, ਸਾਹਮਣੇ ਗੇਟ ਬਣਿਆ ਹੋਇਆ ਫਰੰਟ ਤੇ।
ਗਾਹਾਂ ਤੋਂ ਕਹਿੰਦਾ ਗਾਹਾਂ ਜਾਵਾਂ
ਵਾਹੇ ਚੱਲ।
ਗਾਹਾਂ ਹੀ ਚੱਲ ਬਾਈ, ਹਜੇ ਦਾ ਬਿੱਲੂ ਕਹਿੰਦਾ ਗਾਹਾਂ ਹੀ ਚੱਲ। ਦਿਖਾਉਣੇ ਆ ਸਾਨੂੰ ਗਾਹਾਂ ਸਾਰੀ ਮਾਰਕੀਟ।
ਲੋ ਹਿਸਾਬ ਲਾ ਲਈ, ਜੇ ਮੈਨੂੰ ਮੁੜ ਕੇ ਐਂ ਕਹਿੰਦਾ ਨਾ ਪਿੱਛੇ ਰਹਿ ਗਈ ਤੋਰ ਕੇ ਲਿਆਉਂਗਾ।
ਓਕੇ,
ਹੁਣ ਸਰਚ ਕਰ ਦਿਮਾਗ 'ਚ। ਇੱਕ ਦਾ ਪਤਿਓਰੇ ਦੀਆਂ ਸੜਕ ਬੋੜੇ ਵਾਲੀ ਸਮਝ ਕੇ ਤੁਰੀਆਂ ਜਾਂਦੇ ਨੇ ਕਿ ਐ ਨਹੀਂ ਹੈਗਾ ਵੀ ਸਾਈਡ ਤੇ ਹੋ ਜਾਈਏ ਯਾਰ। ਫਿਰ ਡਿੱਗ ਵੀ ਇਹਨਾਂ ਨੇ ਮਾੜੇ ਨਾਲ ਹੀ ਪੈਣਾ ਥੱਲੇ। ਮੇਰੇ ਵਿੱਚ ਮਾਰੀ, ਮੇਰੇ ਉੱਤੇ ਗੱਡੀ ਚੜਾਤੀ।
ਆਹ ਤਾਂ ਹੁਣ ਜਮੀ ਧੱਕਾ ਦਾ ਜਮੀ ਵਿਚਾਲੇ ਤੁਰੀ ਜਾਂਦੀ ਹੈ।
ਹੋਰ ਕੰਨ ਤੇ ਫੋਨ ਲੱਗਿਆ ਪਿਆ ਨਾ, ਪਿੱਛੇ ਦੇਖਦੇ ਨੇ ਵੀ ਕੌਣ ਆ।
ਆਹ ਕੀ ਅੰਗਰੇਜ਼ ਇੱਥੇ ਕਿਵੇਂ ਫਿਰਦੇ ਨੇ ਓਏ?
ਅੰਗਰੇਜ਼ ਬਾਈ ਪਟਿਆਲਾ ਸ਼ਹਿਰ ਹੈ ਇਹ, ਰਾਜਿਆਂ ਦਾ ਸ਼ਹਿਰ ਆ। ਅੰਗਰੇਜ਼ ਕਿਹੜਾ ਇੱਥੇ ਆ ਨਹੀਂ ਸਕਦੇ। ਹੁਣ ਦੇਖ ਓਏ, ਇਦੂ ਗਾਹਾਂ ਦਾ ਭੈਣ ਨੇ ਲੱਗਦਾ ਗੱਡੀ ਵੀ ਨਹੀਂ ਜਾਣੀ ਖਾਸਮਾਂ।
ਦੇਖ ਬਿੱਲੂ, ਦੇਖ
ਸਾਈਡ ਤੇ ਲਾ ਇੱਥੇ ਗੱਡੀ ਫਿਰ।
ਲੈ ਇਦੂ ਹੁਣ ਮੈਂ ਸਾਈਡ ਤੇ ਕੀ ਲਾਵਾਂ, ਇੱਧਰ ਇੰਨਾ ਥਾਂ ਦੇਤਾ ਮੈਂ।
ਬਿੱਲੂ ਦੇਖ, ਰਾਸੀ ਬੜਾ ਯਾਰ ਹਨਾ।
ਇੱਥੇ ਜਾਣਾ ਪੁੱਛ ਲਓ ਯਾਰ ਕਿਸੇ ਨੂੰ ਕੁਛ।
ਲਓ ਵੀ ਫਾਈਨਲੀ ਆਪਾਂ ਬਾਜ਼ਾਰ ਦੇ ਵਿੱਚ ਐਂਟਰੀ ਕਰਤੀ।
ਤੇ ਦੇਖਦੇ ਹਾਂ ਕਿੱਥੋਂ ਇਹ ਸਮਾਨ ਮਿਲੂਗਾ। ਬਹੁਤ ਤਰ੍ਹਾਂ ਦੀਆਂ ਦੁਕਾਨਾਂ ਦੁਕੂਨਾਂ ਨੇ ਹਨਾ।
ਪਾਪਾ ਕੋਲ ਨਹੀਂ।
ਆਹ ਦੇਖੋ ਵੀ ਕਿਲਾ, ਇਹ ਹੈ ਕਿਲਾ ਮਾਰਕੀਟ। ਇੱਧਰ ਸਾਰਾ ਲੱਗਿਆ ਹੋਇਆ ਬਾਜ਼ਾਰ। ਇਹਦੀ ਪਛਾਣ ਜਿਹੜੀ ਬਹੁਤ ਬਣੀ ਪਈ ਆ ਹਨਾ। ਬਾਈ ਨੂੰ ਆਵਾਜ਼ ਮਾਰ ਕੇ ਤੇ ਬਾਈ ਨੂੰ ਮਿਲ ਰਹੇ ਨੇ ਹਨਾ। ਇਹੀ ਪਛਾਣ ਹੁੰਦੀ ਹੈਗੀ ਹਨਾ ਵੀ ਯਾਰ ਕਦੇ ਉਹਦੀ ਲੰਘੇ ਬੰਦਾ ਪਛਾਣ ਕੇ ਖੜਾ ਲੈਂਦਾ ਹੈਗਾ। ਲੈ ਵੀ ਆਹ ਚੀਜ਼ ਲੈਣ ਆਏ ਆਂਗੇ, ਨਹੀਂ ਲੱਭ ਰਹੀ, ਬਹੁਤ ਘੱਟ ਆ।
ਇਹ 'ਚ ਫਿਰ ਇਕੱਲਾ ਬਲੈਕ ਹੈ। ਜੇ ਤਾਂ ਤਿੰਨ ਚਾਰ ਪੀਸ ਹੋਣਗੇ, ਫਿਰ ਮੈਂ ਸੌ ਰੁਪਏ ਲਾ ਦਾਂਗਾ ਫਿਫਟੀ ਲੈ।
ਬਾਈ ਦੀ ਲਾ ਕੇ ਦੇਖ ਲਾ। ਵਾਓ ਚਾਚੂ, ਪੂਰਾ ਚਿਹਰਾ ਹੀ ਹੋ ਗਿਆ।
ਹੂੰ
ਸਾਈਜ਼ ਕੱਲਾ ਮੈਂ।
ਦਾੜੀ ਮੁੱਛ ਵਗੈਰਾ ਵੀ ਹੁੰਦੀ ਆ।
ਲਓ ਵੀ ਕਾਫੀ ਟਰਾਈ ਕਰ ਲਈ, ਪਰ ਇੱਕ ਜਗ੍ਹਾ ਤੋਂ ਆਪਾਂ ਨੂੰ ਥੋੜੇ ਜਿਹੇ ਇਕੱਲੇ ਵਾਲ ਮਿਲੇ ਨੇਗੇ ਤੇ ਦਾੜੀ ਮੁੱਛਾਂ ਵਾਲਾ ਜਿਹੜਾ ਹੋਰ ਸਿਸਟਮ ਉਹ ਤਾਂ ਮਿਲਿਆ ਨਹੀਂ ਹੈਗਾ। ਹੁਣ ਆਪਾਂ ਘੁੰਮ ਘੁਮਾ ਕੇ ਬਾਈ ਕੋਲੇ ਖੜ ਗਏ ਸੀਗੇ, ਇੱਕ ਕੋਲੇ ਇੱਥੋਂ ਲੋਕੇਸ਼ਨ ਲੈਤੀ ਹੈਗੀ। ਉਹ ਕਹਿੰਦੇ ਧਰਮਪੁਰਾ ਬਾਜ਼ਾਰ ਪੈਂਦਾ ਜਿਹੜਾ, ਉੱਥੋਂ ਤੁਹਾਨੂੰ ਇਹ ਸਾਰਾ ਸਮਾਨ ਮਿਲ ਸਕਦਾ ਹੈਗਾ। ਬਾਕੀ ਆਪਾਂ ਚੱਲ ਕੇ ਦੇਖਦੇ ਹਾਂ। ਜੁੱਤੀਆਂ ਜਾਤੀਆਂ ਦੇਖੋ ਤੁਸੀਂ, ਬਹੁਤ ਵੱਡੇ ਵੱਡੇ ਸ਼ੋਰੂਮ ਨੇ ਇੱਥੇ, ਬਹੁਤ ਤਕੜਾ ਕੰਮ ਹੈਗਾ। ਲਓ ਵੀ ਪਹੁੰਚ ਗਏ ਮਿੱਤਰੋ ਕਾਲੀ ਮਾਤਾ ਦੇ ਮੰਦਿਰ। ਤੇ ਇੱਧਰ ਮੈਂ ਤੁਹਾਨੂੰ ਆਹ ਰਾਸ ਦਿਖਾ ਦਿੰਦਾ। ਦੇਖੋ ਕਿੱਡੇ ਕਿੰਨੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਉੱਥੋਂ ਹੀ ਇੱਧਰ ਦੀ ਆ ਗਿਆ ਆਪਾਂ ਗੇੜਾ ਖਾ ਕੇ ਉੱਥੋਂ।
ਹਾਂ, ਆਪਾਂ ਕਿਹੜਾ ਆ ਕੇ ਇੱਧਰ ਦੀ ਆ ਕੇ ਉੱਤੋਂ ਦੀ। ਮਿੱਤਰੋ ਖਾਣਾ ਵਗੈਰਾ ਖਾ ਲਿਆ, ਸਾਹਮਣੇ ਮੰਦਿਰ ਹੈਗਾ ਤੇ ਇੱਥੇ ਆ ਪਾਲ ਦਾ ਢਾਬਾ। ਬਾਈ ਇਹ ਜਿਹੜਾ ਖਾਣਾ ਪੂਰਾ ਘੈਂਟ ਹੈਗਾ, ਬਾਹਲੇ ਚੱਕਰਾਂ ਦੇ ਨਾ ਪਇਓ। ਜੇ ਇੱਥੇ ਆ ਕੇ ਖਾਣਾ ਖਾਓਗੇ ਤਾਂ ਦਾਲ ਮੱਖਣੀ ਇਹਨਾਂ ਕੋਲੇ ਦੋ ਤਰ੍ਹਾਂ ਦੀ ਹੈ। ਦਾਲ ਮੱਖਣੀ ਤੇ ਜਿਹੜੀ ਕਾਲੇ ਵਾਲੀ ਹੈ, ਕਾਲੇ ਚਣੇ ਵਾਲੀ ਹੈ ਨਾ, ਉਹ ਕਰਵਾ ਲਿਓ ਤੇ ਸਿੰਪਲ ਕਰਵਾ ਲਿਓ ਰੋਟੀ, ਮਤਲਬ ਵਾਟਰ ਬੂਟਰ ਵਾਲੀ ਨਾ ਹੋਵੇ, ਸਿੰਪਲ।
ਹੂੰ ਬਿਲਕੁਲ ਸਹੀ ਗੱਲ ਆ।
ਤੇ ਬਾਕੀ ਬਈ ਐਂਡ ਗੱਲਬਾਤ ਹੈ ਨਾ, ਵਧੀਆ ਲੱਗਿਆ ਯਾਰ, ਘੈਂਟ ਦੀ ਰੋਟੀ ਬਾਈਆਂ ਦੀ।
ਨਹੀਂ ਤਾਂ ਸੈਲੀ ਦੇੜਨਾ ਖੜ ਜਾ ਖੜ ਜਾ ਖੜ ਜਾ, ਵਾਲੀ ਤੇਜ਼ ਆਉਂਦੀ ਆ ਕਾਰ। ਠੀਕ ਆ, ਸਲਾਦ ਚ ਬਾਹਲਾ ਮਾਂਜਦੇ ਧਰ ਕੇ।
ਤੇ ਬਾਕੀ ਹਾਂ ਬਾਕੀ ਯਾਰ ਜੇ ਤੁਸੀਂ ਤਿੰਨ ਕੁ ਜਾਣੇ ਹੋ, ਮੰਨ ਵੀ ਫੁੱਲ ਵਾਲੀ ਪਲੇਟ ਕਰਾ ਲਿਓ, ਇੱਕੋ ਹੀ ਵਾਧੂ ਆ, ਸਰ ਜੂ ਤੁਹਾਨੂੰ।
ਹੂੰ ਉਹੀ ਸੌ ਰੁਪਏ ਬੰਦਾ ਪੈ ਗਿਆ,
ਬਸ ਓਕੇ ਆ ਕੰਮ, ਸੌ ਰੁਪਈਏ ਬੰਦਾ ਪੈਂਦਾ ਗਾ, ਘੈਂਟ ਆ ਗੱਲਬਾਤ।
ਸੌ ਰੁਪਏ ਪੈ ਗਿਆ ਬੰਦਾ ਦਾ। ਹੂੰ ਠੀਕ ਆ, ਉਹ ਉੱਤੋਂ ਵਾਲੇ ਨਾਲ ਜਲਸ ਨਾਲ।
ਤੇ ਲਓ ਵੀ ਪਹੁੰਚ ਗਏ ਆਪਾਂ ਮੰਦਰ। ਰਾਸਤਾ ਤੁਹਾਨੂੰ ਮੈਂ ਦਿਖਾ ਦਿੰਦਾ ਗਾ। ਤੇ ਇੱਥੇ ਲਿਖਿਆ ਹੋਇਆ ਜੇਬ ਕਾਤਰੋਂ ਸੇ ਸਾਵਧਾਨ ਰਹੇ, ਕਿਸੇ ਵੀ ਪ੍ਰਕਾਰ ਕਾ ਹਥਿਆਰ ਮੰਦਰ ਮੇਂ ਲੈ ਜਾਣਾ ਮਨਾ ਹੈ। ਇੱਧਰ ਲੱਗਿਆ ਹੋਇਆ ਨਿਸ਼ਾਨ ਜਾਂ ਮੰਦਰ ਦਾ ਰਸਤਾ ਇੱਧਰ ਹੈ। ਆ ਅੰਦਰ ਦਾ ਸਾਰਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂਗੇ।
ਲਓ ਵੀ ਇੱਥੋਂ ਐਂਟਰੀ। ਲਓ ਜੀ, ਇਧਰੋਂ ਸਾਰੇ ਮੱਥਾ ਟੇਕ ਕੇ ਅੰਦਰੋਂ ਬਾਹਰ ਆਏ ਨੇ ਰਹੇ ਨੇਗੇ ਤੇ ਬਾਹਰ ਆ।
ਆਜੋ ਭਗਤ ਜੀ, ਮਾਤਾ ਦੇ ਲੰਗਰ ਦਾ ਦਾਨ ਜੀ ਕਰਦੇ ਹੋ।
ਪਟਿਆਲਾ
ਜੋ ਵੀ ਸ਼ਰਧਾ ਭਗਤੋ ਸੇਵਾ ਲਾਉਂਦੇ ਹੋ।
ਅੱਗੇ ਅੱਗੇ ਉਹ ਧਰਤੀ ਵੱਲ ਨੂੰ ਜਾਵਾਂਗੇ।
ਲੰਗਰ ਦਾ ਦਾਨ ਜੀ ਕਰਦੇ ਹੋ, ਥੋੜ੍ਹੀ ਥੋੜ੍ਹਾ ਥੋੜ੍ਹਾ ਦਾਨ ਜ਼ਰੂਰ ਕਰਦੇ ਹੋ।
ਲੰਗਰ ਭਵਨ ਹਾਲ ਨੰਬਰ ਦੋ। ਲੰਗਰ ਦੇ ਬਾਹਰ ਲਾਈਨ ਦੇਖੋ ਕਿੰਨੀ ਲੰਬੀ ਆ। ਜਦੋਂ ਆਪਾਂ ਬਾਹਰਲੇ ਪਾਸੇ ਆਉਣਾ ਤਾਂ ਇੱਧਰ ਬਾਥਰੂਮ ਦਾ ਰਸਤਾ, ਬਾਥਰੂਮ ਵਗੈਰਾ ਕਰਨਾ, ਤੇ ਇੱਧਰ ਪੀਣ ਵਾਲਾ ਪਾਣੀ। ਤੇ ਜਮਾਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਤਾਂ ਇੱਧਰ ਪ੍ਰਸਾਦ ਘਰ ਹੈ। ਇੱਥੋਂ ਜਿਹੜਾ ਪ੍ਰਸਾਦ ਆਪਾਂ ਇੱਕ ਦੋ ਤਿੰਨ ਕਾਊਂਟਰ ਤੋਂ ਲਿਜਾ ਸਕਦੇ ਹਾਂ। ਤੇ ਇੱਥੋਂ ਪ੍ਰਸਾਦ ਲੈ ਕੇ ਬਾਹਰ ਦੁਬਾਰਾ ਫਿਰ ਜਦੋਂ ਆਪਣੇ ਟਰੇ ਦੇ ਉੱਤੇ ਆਪਾਂ ਬਾਹਰ ਨਿਕਲ ਰਹੇ ਹਾਂ। ਲਓ ਜੀ, ਮੱਥਾ ਟੇਕਤਾ ਤੇ ਹੁਣ ਆਪਾਂ ਕਰਦੇ ਹਾਂ ਵਾਪਸੀ ਘਰ।
ਮਾਤਾ ਨੂੰ
ਕਿਉਂ ਕਾਲੇ?
ਮਾਤਾ ਤੋਂ ਲੈ ਕੇ ਗਿਆ ਆਸ਼ੀਰਵਾਦ।
ਹੂੰ
ਮਾਤਾ ਅਸੀਂ ਲੱਗਿਆ ਕੰਮ ਕਰਨਾ ਵੈਬ ਸੀਰੀਜ਼ ਦਾ, ਸਾਡਾ ਵਧੀਆ ਕੰਮ ਚੱਲੇ ਹਨਾ, ਵਧੀਆ ਕੰਮ ਕਰੀਏ, ਟੀਮ ਵਰਕ ਵਾ ਕੇ ਵਧੀਆ ਕੰਮ ਸਾਡਾ ਰੁੜਦਾ ਰਹੇ, ਕਿਸੇ ਵੀ ਤਰ੍ਹਾਂ ਦੀ ਸਾਡੇ ਕੰਮ ਦੇ ਵਿੱਚ ਕੋਈ ਅੜਚਣ ਨਾ ਪਵੇ। ਇੱਕ ਬਿੱਲੂ ਦਾ ਕਰਾ ਦੇ ਵਿਆਹ ਮਾਤਾ, ਇਹ ਅਰਜ਼ ਲੈ ਕੇ ਆਏ ਸੀਗੇ।
ਕਿਉਂ ਬਿੱਲੂ, ਕੀ ਕਹੀ ਜਾਂਦਾ?
ਉਹ ਬਾਈ ਤਾਂ ਕਹਿੰਦਾ ਹੀ ਹੁੰਦਾ।
ਹੂੰ ਹੂੰ ਕਰਾਇਆ ਕਰਾਇਆ ਨਹੀਂ ਕਿਤੇ ਕਿਤੇ ਕਹੀ ਦਿੰਦਾ ਹੈ।
ਇੱਥੋਂ ਆ
ਠੀਕ ਹੈ।
ਮੈਂ ਤਾਂ ਤੋਰਤੀ ਸੀ ਭੈਣ ਦਾ ਤੇਰਾ ਕਿਰਾ ਕਰਾ ਤਾਂ ਦਿੱਤਾ ਸੀ ਬਿੱਲੂ ਤੇਰਾ ਵਿਆਹ ਹੋਏ।
ਇੱਥੋਂ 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 ਮੋੜਦਾ ਬਾਈ, ਇੱਥੋਂ ਮੋੜਦਾ।
ਗੜਗਿੱਸੀ ਨਹੀਂ ਸੀ ਭੇਜੀ ਤੇਰੇ ਕੋਲੇ?
ਲਓ ਵੀ
ਹੈਂ।
ਹੈਂ ਓਏ, ਗੜਗਿੱਸੀ ਤੇਰੇ ਘਰੇ ਭੇਜੀ ਸੀ, ਵਿਆਹ ਤੇਰਾ ਕਰਾਤਾ ਸੀਗਾ।
ਇੱਥੋਂ ਘੁਮਾ ਕੇ ਤੇ ਲਾਈਵ ਦੋਸਤੋ ਪਹੁੰਚ ਗਏ ਘਰ ਤੇ ਅੱਜ ਦਾ vlog ਕਰਦੇ ਆ ਸਮਾਪਤ। ਕੱਲ੍ਹ ਨੂੰ ਮਿਲਦੇ ਆ ਨਵੇਂ vlog ਦੇ ਵਿੱਚ। ਸੋ ਚੈਨਲ ਸਬਸਕ੍ਰਾਈਬ ਕਰ ਲਓ ਤੇ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।